ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ 15 ਅਗਸਤ ਹੈ ਔਰ 15 ਅਗਸਤ 1947 ਨੂੰ ਦੇਸ਼ ਨੂੰ ਆਜ਼ਾਦੀ ਜਿਹੜੀ ਹੈ ਉਹ ਮਿਲੀ ਸੀ। ਦੇਸ਼ ਨੂੰ ਆਜ਼ਾਦੀ ਮਿਲਣ ਤੋਂ ਬਾਅਦ ਲੋਕਾਂ ਦੇ ਜਿਹੜੇ ਦੁੱਖ ਨੇ, ਮੁਸੀਬਤਾਂ ਨੇ, ਇਸ ਆਜ਼ਾਦੀ ਦੇ ਦੌਰਾਨ ਕਿਸ ਤਰ੍ਹਾਂ ਦੇਸ਼ ਦਾ ਬਟਵਾਰਾ ਹੋਇਆ, ਬੱਚੇ, ਬਜ਼ੁਰਗ, ਮਾਤਾਵਾਂ ਔਰ ਇੱਥੋਂ ਤੱਕ ਕਿ ਜਵਾਨ ਬੱਚਿਆਂ ਦੇ ਨਾਲ ਕਿਸ ਤਰ੍ਹਾਂ ਦੁਰਵਿਵਹਾਰ ਕੀਤਾ ਗਿਆ, ਇਹ ਵੀ ਇੱਕ ਇਤਿਹਾਸ ਦਾ ਹਿੱਸਾ ਹੈ। ਅੱਜ ਜਿੱਥੇ ਆਪਾਂ ਦੇਸ਼ ਦੀ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ, ਉੱਥੇ ਹੀ ਇਸ ਆਜ਼ਾਦੀ ਨੂੰ ਲੈ ਕੇ ਬੜੇ ਸਾਰੇ ਪ੍ਰਸ਼ਨ ਜਿਹੜੇ ਹੈ ਉਹ ਲੋਕਾਂ ਦੇ ਜ਼ਿਹਨ ਦੇ ਵਿੱਚ ਹੈ ਕਿ ਆਪਣੀਆਂ ਕੁਰਸੀਆਂ ਨੂੰ ਬਰਕਰਾਰ ਰੱਖਣ ਵਾਸਤੇ ਕਿਸ ਤਰ੍ਹਾਂ ਰਾਜਨੇਤਾ ਲੋਕ ਜਿਹੜੇ ਹੈ ਉਹ ਆਪਣੇ ਅਸੂਲਾਂ ਤੋਂ ਮਤਲਬ ਥਿੜਕ ਜਾਂਦੇ ਨੇ, ਅਸੂਲਾਂ ਨੂੰ ਭੁੱਲ ਜਾਂਦੇ ਨੇ। ਪਰ ਸਵਾਲ ਇੱਥੇ ਇਹ ਹੈ ਕਿ 1947 ਦੀ ਆਜ਼ਾਦੀ ਦਿਵਸ ਤੋਂ ਬਾਅਦ ਕੀ ਸੱਚਮੁੱਚ ਆਪਾਂ ਆਜ਼ਾਦ ਹਾਂ? ਸਵਾਲ ਇੱਥੇ ਇਹ ਪੈਦਾ ਹੁੰਦਾ ਹੈ ਕਿ ਸੱਚਮੁੱਚ ਆਪਾਂ ਆਜ਼ਾਦ ਹਾਂ? ਆਪਾਂ ਦਿਲ ਦੀ ਗੱਲ, ਆਪਣੇ ਦਿਲ ਦੇ ਵਿਚਾਰ ਕੀ ਆਜ਼ਾਦੀ ਦੇ ਨਾਲ ਦੂਜਿਆਂ ਨਾਲ ਸ਼ੇਅਰ ਕਰ ਸਕਦੇ ਹਾਂ? ਇਸ ਪੂਰੇ ਵਿਸ਼ੇ ਨੂੰ ਲੈ ਕੇ ਅੱਜ ਮੇਰੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਜੁੜੇ ਹੋਏ ਨੇ ਔਰ ਉਹਨਾਂ ਦੇ ਨਾਲ ਇਸ ਵਿਸ਼ੇ ਨੂੰ ਲੈ ਕੇ ਕਰਦੇ ਆਪਾਂ ਗੱਲਬਾਤ। ਜੱਸਲ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਸਭ ਤੋਂ ਪਹਿਲਾਂ ਤਾਂ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਸਰ।
ਆਜ਼ਾਦੀ ਦਿਵਸ ਦੀਆਂ ਤੁਹਾਨੂੰ ਵੀ ਮੁਬਾਰਕਾਂ, POSU-NAMA ਦੇ ਦਰਸ਼ਕਾਂ ਨੂੰ ਵੀ ਬਹੁਤ ਮੁਬਾਰਕਾਂ। ਬਾਕੀ ਦੇਖਦੇ ਹਾਂ ਵੀ ਆਜ਼ਾਦੀ ਆਪਣੀ ਹੈਗੀ ਹੈ ਕਿ ਨਹੀਂ।
ਸਵਾਲ, ਹਾਂ, ਬਸ ਇਹੀ ਸਵਾਲ ਹੈ ਮੇਰਾ ਕਿ ਮੁਬਾਰਕਾਂ ਅੱਜ ਪੂਰਾ ਦੇਸ਼ ਇੱਕ ਦੂਜੇ ਨੂੰ ਦੇ ਰਿਹਾ ਹੈ ਔਰ ਬੜੀ ਖੁਸ਼ੀ ਨਾਲ ਮੁਬਾਰਕਾਂ ਦੇ ਵੀ ਰਹੇ ਨੇ, ਲੈ ਵੀ ਰਹੇ ਨੇ। ਸਵਾਲ ਇੱਥੇ ਇਹ ਹੈ ਜੱਸਲ ਸਾਹਿਬ, ਕੀ ਸੱਚਮੁੱਚ ਆਪਾਂ ਆਜ਼ਾਦ ਹਾਂ?
ਸਹੋਤਾ ਸਾਹਿਬ, ਜਿੱਥੇ ਤੱਕ ਆਜ਼ਾਦੀ ਦਾ ਸਵਾਲ ਹੈ, ਆਜ਼ਾਦੀ ਜਦੋਂ ਹੋਈ ਆ ਤੇ ਉਦੋਂ ਦੇਸ਼ ਦੇ ਜਿਹੜੇ ਹਾਲਾਤ ਸੀਗੇ, ਉਹ ਆਜ਼ਾਦੀ ਘੁਲਾਟੀ ਜਿਹੜੇ ਬਚੇ ਸੀਗੇ, ਜਿਹੜੇ ਸ਼ਹੀਦੀਆਂ ਪਾ ਗਏ, ਉਹਨਾਂ ਦਾ ਨਾਂ ਉਹਨਾਂ ਨੂੰ ਸੀਗਾ ਵੀ ਅਸੀਂ ਬਰਕਰਾਰ ਰੱਖਣਾ।
ਜੀ, ਜੀ।
ਤੇ ਉਹਨਾਂ ਨੇ ਦੇਸ਼ ਦੀ ਡਿਵੈਲਪਮੈਂਟ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਕਿਉਂਕਿ ਜੇ ਅਸੀਂ ਦੇਖੀਏ ਵੀ ਜਦੋਂ ਆਜ਼ਾਦੀ ਮਿਲੀ ਸਾਡੇ ਕੋਲ ਕੀ ਸੀਗਾ, ਈਵਨ ਸੀਮੈਂਟ ਦਾ ਥੈਲਾ ਨਹੀਂ ਸੀ ਮਿਲਦਾ ਤੇ ਉੱਪਰ ਹੈ ਨਹੀਂ ਸੀ, ਹੋਰ ਹੈ ਨਹੀਂ ਸੀ, ਬਹੁਤ ਕੁਛ ਡਿਵੈਲਪਮੈਂਟ ਹੋਈ।
ਜੀ।
ਤੇ ਸਕੂਲ ਜਿਹੜੇ ਹੈ ਸੀ, ਸਕੂਲ ਵੀ ਬਣੇ। ਹੁਣ ਐਜੂਕੇਸ਼ਨ ਨੂੰ ਦੇਣ ਲਈ, ਗਰੀਬਾਂ ਤੱਕ ਐਜੂਕੇਸ਼ਨ ਪਹੁੰਚਾਉਣ ਲਈ ਜਿਹਨਾਂ ਦੇ ਹੱਥ 'ਚ ਦੇਸ਼ ਆਇਆ ਸੀ, ਉਹਨਾਂ ਨੇ ਬਹੁਤ ਕੁਛ ਕੀਤਾ ਜਿੱਥੇ ਤੱਕ ਜਿਹੜੇ ਬੰਦੇ ਕਦੀ ਆਸ ਨਹੀਂ ਸੀ ਰੱਖ ਸਕਦੇ, ਉਹਨਾਂ ਨੂੰ ਉਹਨਾਂ ਨੇ ਉਹ ਚੀਜ਼ਾਂ ਤੱਕ ਪਹੁੰਚਾ ਦਿੱਤਾ।
ਜੀ।
ਤੇ ਇੰਨੇ ਕੁ ਉਹਨਾਂ ਨੇ ਪਬਲਿਕ ਅੰਡਰਟੇਕਿੰਗ ਸੈਕਟਰ ਖੋਲ੍ਹ ਦਿੱਤੇ ਕਿ ਲੋਕਾਂ ਲਈ ਇੰਪਲਾਇਮੈਂਟ ਦਾ ਸਾਧਨ ਸੀ।
ਜੀ। ਬਿਲਕੁਲ।
ਉਹਦੇ ਨਾਲ ਨਾਲ ਉਹਨਾਂ ਨੇ ਜਿਹੜੇ ਪਬਲਿਕ ਸੈਕਟਰ ਤੋਂ ਬਿਨਾਂ ਜਿਹੜੀ ਐਜੂਕੇਸ਼ਨ ਸੀਗੀ, ਉਹ ਮਤਲਬ ਇੰਨੀ ਪ੍ਰਾਈਵੇਟ ਨਹੀਂ ਸੀਗੀ ਹੈਗੀ। ਉਹ ਅਸੀਂ ਕਦੀ ਸੁਣਿਆ ਨਹੀਂ ਸੀ, ਜਦੋਂ ਅਸੀਂ ਖੁਦ ਪੜ੍ਹੇ ਆ, ਵੀ ਕਿਤੇ ਪ੍ਰਾਈਵੇਟ ਸਕੂਲ ਵੀ ਹੁੰਦੇ ਆ।
ਜੀ।
ਅੱਜ ਜਿਹੜੀ ਅਸੀਂ ਆਜ਼ਾਦੀ ਦਾ ਜਸ਼ਨ ਮਨਾ ਰਹੇ ਆ, ਤਾਂ ਇਹਦੇ ਤੇ ਕਈ ਕੁਐਸਚਨ ਖੜੇ ਹੋ ਗਏ ਹੁਣ ਕਿ ਦੇਸ਼ ਜਦੋਂ ਆਜ਼ਾਦ ਹੋਇਆ ਉਦੋਂ ਕੀ ਸੀ, ਤੇ ਜਦੋਂ ਅੱਜ ਦੇਖ ਰਹੇ ਆ ਕਿ ਜਿਹੜੇ ਪਬਲਿਕ ਅੰਡਰਟੇਕਿੰਗ ਸਾਰੀਆਂ ਸੀਗੀਆਂ ਉਹ ਕਿੱਧਰ ਨੂੰ ਜਾ ਰਹੀਆਂ, ਕਿਉਂ ਵੇਚੀਆਂ ਜਾ ਰਹੀਆਂ, ਤੇ ਜਿਨ੍ਹਾਂ ਲੋਕਾਂ ਨੂੰ ਨੌਕਰੀ ਦੀ ਲੋੜ ਆ, ਜਿਹਨਾਂ ਕੋਲ ਨਾ ਤਾਂ ਲੈਂਡ ਆ, ਨਾ ਇੰਡਸਟਰੀ ਆ, ਉਹਨਾਂ ਦੇ ਕੋਲ ਇਨਕਮ ਸੋਰਸ ਨਹੀਂ ਕੋਈ ਵੀ, ਉਹਨਾਂ ਕੋਲ ਸਿਰਫ ਤੇ ਸਿਰਫ ਇੱਕ ਰੁਜ਼ਗਾਰ ਦਾ ਸਾਧਨ ਮਿਲਣਾ ਉਹਨਾਂ ਨੂੰ।
ਜੀ। ਜੀ।
ਤੇ ਅਸੀਂ ਕਹਿੰਦੇ ਕਿ ਦੇਸ਼ ਆਜ਼ਾਦ ਆ, ਅੱਜ ਤੱਕ ਤਾਂ ਅਸੀਂ 80 ਕਰੋੜ ਜਿਹੜੇ ਲੋਕ ਆ ਉਹਨਾਂ ਨੂੰ ਬੜੇ ਖੁਸ਼ ਹੋ ਕੇ ਕਹਿ ਰਹੇ ਆ ਵੀ ਅਸੀਂ 5 ਕਿਲੋ ਆਟਾ ਦੇਣਾ ਜਾਂ 5 ਕਿਲੋ ਅਨਾਜ ਦੇਣਾ ਉਹਨਾਂ ਨੂੰ।
ਬਿਲਕੁਲ।
ਕੀ ਉਹਨਾਂ ਨੂੰ ਸਵੈਮਾਨ ਹੈਗਾ? ਜੇ ਹੁੰਦਾ ਤੇ ਅੱਜ ਜਿਹੜੀ ਮਨਰੇਗਾ ਆ, ਇਹ ਕਿ ਮਾੜੀ ਮੋਟੀ ਸਕੀਮ ਚੱਲਦੀ ਆ, ਇਹ ਵੀ ਬੰਦ ਕਰ ਦਿੱਤੀ ਗਈ ਆ।
ਨਹੀਂ।
ਕਾਹਦੀ ਜਾਂਦੀ ਹੈਗੀ ਆ?
ਨਹੀਂ, ਇੰਨਾ ਕੁਝ ਡਿਵੈਲਪ ਹੋਣ ਦੇ ਬਾਵਜੂਦ ਬੰਦ ਕਿਉਂ ਕੀਤੀਆਂ ਜਾ ਰਹੀਆਂ ਨੇ? ਆਖਰ ਕਿਉਂ? ਮਤਲਬ ਜਿਨ੍ਹਾਂ ਦੇ ਨਾਲ ਲੋਕਾਂ ਦਾ, ਦੇਸ਼ ਵਾਸੀਆਂ ਦਾ ਰੋਜ਼ੀ ਰੋਟੀ ਚੱਲ ਰਿਹਾ ਹੈ, ਉਹੀ ਖਤਮ ਕਰੀ ਜਾ ਰਹੀਆਂ ਸਰਕਾਰਾਂ, ਆਖਰ ਕਿਉਂ ਸਰ?
ਇਹ ਜਿਹੜਾ ਜੇ ਆਪਾਂ ਸਰਪੰਚ ਸਾਹਿਬ ਥੋੜਾ ਜਿਹਾ ਪਿੱਛੇ ਨੂੰ ਜਾਈਏ, ਹਾਂ, ਮੈਂ ਆਪਣੀ ਜਵਾਨੀ ਦੀ ਗੱਲ ਕਰ ਸਕਦਾ, ਕਿਉਂਕਿ ਉਸ ਵੇਲੇ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਸਾਡੇ ਨਾਲ ਤਾਂ ਅੰਗਰੇਜ਼ ਦਾ ਰਾਜ ਚੰਗਾ, ਅੰਗਰੇਜ਼ ਦਾ ਰਾਜ ਚੰਗਾ ਸੀ ਕਹਿੰਦੇ ਉਹ ਲੋਕ, ਪਰ ਸਾਨੂੰ ਨਹੀਂ ਸੀ ਪਤਾ ਉਹ ਲੋਕ ਕਿਉਂ ਕਹਿੰਦੇ ਆ।
ਜੀ। ਜੀ।
ਪਰ ਅੱਜ ਸਾਨੂੰ ਪਤਾ ਲੱਗਣ ਲੱਗਾ ਕਿ ਵਾਕਿਆ ਹੀ ਆ ਜਿਹੜੀ ਐਜੂਕੇਸ਼ਨ ਕਿਸੇ ਨੂੰ ਲੋੜ ਆ, ਉਹ ਲਊਗਾ ਕਿੱਦਾਂ? ਐਜੂਕੇਸ਼ਨ ਤੋਂ ਬਿਨਾਂ ਜਿੰਨੇ ਦੇਰ ਤੱਕ ਬੰਦੇ ਤੇ ਇਨਲਾਈਟਨਮੈਂਟ ਨਹੀਂ ਆਉਂਦੀ, ਉਹ ਕੀ ਕਰ ਸਕਦਾ ਹੈ?
ਬਿਲਕੁਲ।
ਇਸ ਕਰਕੇ ਅਸੀਂ ਅੱਜ ਜਾ ਕਿੱਧਰ ਨੂੰ ਰਹੇ ਆ, ਦੇਸ਼ ਸਾਡਾ ਕਿੱਧਰ ਨੂੰ ਜਾਣਾ ਚਾਹੁੰਦਾ ਆ ਕਿ ਜਾ ਕਿੱਧਰ ਨੂੰ ਰਹੇ ਆ। ਜੇ ਅਸੀਂ ਕਹੀਏ ਵੀ ਸਾਨੂੰ ਕਿਸੇ ਨੇ ਲੁੱਟਿਆ, ਸਾਨੂੰ ਲੁੱਟਿਆ ਅੱਜ ਆਪਣਿਆਂ ਨੇ।
ਮਤਲਬ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਉਹ ਅੰਗਰੇਜ਼ਾਂ ਦੇ ਰਾਜ ਨੂੰ ਅੱਜ ਵੀ ਜਿਹੜੇ ਬਜ਼ੁਰਗ ਨੇ ਔਰ ਉਹਨਾਂ ਦੀਆਂ ਗੱਲਾਂ ਸੁਣ ਕੇ ਅੱਜ ਵੀ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ।
ਆਪਣਿਆਂ ਨੇ ਲੁੱਟਿਆ ਸਾਨੂੰ।
ਯਾਦ ਤਾਂ ਉਹਨਾਂ ਦਾ ਆਉਣਾ ਹੀ ਆਉਣਾ, ਕਿਉਂਕਿ ਕਾਰਨ ਇਹ ਆ ਵੀ ਸਾਡੇ ਨਾਲੋਂ ਬੇਸ਼ੱਕ ਉਹ ਅਨਪੜ੍ਹ ਸੀਗੇ, ਲੇਕਿਨ ਉਹਨਾਂ ਦੇ ਵਿੱਚ ਇੱਕ ਸੋਚ ਸੀਗੀ ਵੀ ਸਾਨੂੰ ਕੀ ਕਰਨਾ ਚਾਹੀਦਾ।
ਆਹ ਵਾਹ
ਪਰ ਅੱਜ ਦੀ ਡੇਟ ਦੇ ਵਿੱਚ ਅਸੀਂ ਪੜ੍ਹੇ ਲਿਖੇ ਜਿਹੜੇ ਕਹਿੰਦੇ ਅਸੀਂ ਪੜ੍ਹੇ ਲਿਖੇ ਆ, ਅਸੀਂ ਗਏ ਕਿੱਧਰ ਨੂੰ ਆ? ਜੇ ਇੱਕ ਬਾਬਾ ਸਾਹਿਬ ਜਿਨ੍ਹਾਂ ਨੇ ਸੰਵਿਧਾਨ ਦਿੱਤਾ ਦੇਸ਼ ਆਜ਼ਾਦ ਹੋਣ ਤੋਂ ਬਾਅਦ, ਜਦੋਂ ਉਹਨੇ ਸੰਵਿਧਾਨ ਦਿੱਤਾ, ਸੰਵਿਧਾਨ ਦੇ ਵਿੱਚ ਜਿਹੜਾ ਲਿਖਿਆ ਸੀਗਾ ਉਹ ਇੰਪਲੀਮੈਂਟ ਕਿਹਨੇ ਕਰਨਾ ਸੀਗਾ?
ਜੀ, ਜੀ।
ਇੰਪਲੀਮੈਂਟ ਸਾਡੀਆਂ ਸਰਕਾਰਾਂ ਕਰਨਾ ਸੀ। ਔਰ ਇਹ ਮੈਂ ਕਹਿ ਸਕਦਾ ਕਿ ਜੇ ਅਸੀਂ ਨੌਕਰੀਆਂ ਤੇ ਆਏ ਆ ਤੇ ਜਿਹੜੀਆਂ ਸਰਕਾਰਾਂ ਡਿਵੈਲਪਮੈਂਟ ਕੀਤੀ ਸੀ ਉਹਨਾਂ ਕਰਕੇ ਹੀ ਆਏ ਆ। ਪਰ ਅੱਜ ਸਾਡੇ ਬੱਚੇ ਜਿਹੜੇ ਆ, ਇਹ ਸਾਨੂੰ ਆਪਣੇ ਆਪ ਨੂੰ ਅੱਜ ਸੋਚਣ ਦੇ ਵਿਸ਼ਾ ਬਣ ਗਿਆ ਹਰ ਇੱਕ ਬੰਦੇ ਦਾ ਕਿ ਉਹ ਆਪਣੇ ਬੱਚਿਆਂ ਨੂੰ ਕੀ ਦੇ ਕੇ ਚੱਲੇ ਆ।
ਬਿਲਕੁਲ।
ਬਾਬਾ ਸਾਹਿਬ ਸਾਨੂੰ ਜੋ ਦੇ ਕੇ ਗਏ ਸੀ ਲੈ ਕੇ, ਉਹ ਸਾਡੇ ਤੋਂ ਗਿਆ ਕਿੱਦਾਂ, ਉਹ ਪੁੱਛਿਆ ਕਿੱਦਾਂ? ਰਾਜਨੀਤੀ ਦੇ ਵਿੱਚ ਸਾਡਾ ਪੂਰਾ ਹਿੱਸਾ ਆ। ਹੁਣ 131 MP ਜਦੋਂ ਸਾਡੇ ਆਪਣੇ ਬਹਿੰਦੇ ਆ, ਉਹ ਰਾਜਨੀਤੀ ਦੇ ਵਿੱਚ ਜਾ ਕੇ ਕੀ ਕਰ ਰਹੇ ਆ? ਉਹ ਕਿਹਨਾਂ ਲੋਕਾਂ ਲਈ ਜਾ ਰਹੇ ਆ?
ਜੀ।
ਇਸ ਕਰਕੇ ਜਿਹੜੀ ਆਜ਼ਾਦੀ ਆ, ਮੈਂ ਤਾਂ ਇਹ ਕਹੂੰਗਾ ਵੀ ਦੂਜਿਆਂ ਨੇ ਜਿਹੜੇ ਸਾਡੇ ਹੱਕ ਖੋਹੇ ਸੀ ਉਹ ਤਾਂ ਖੋਹੇ ਸੀ, ਪਰ ਸਾਡੇ ਜਿਹੜੇ ਭੇਜੇ ਸੀ ਬਾਬਾ ਸਾਹਿਬ ਨੇ ਜੇ ਲੈ ਕੇ ਦਿੱਤੇ ਸੀ ਹੱਕ ਵੀ ਰਾਜਨੀਤੀ ਦੇ ਵਿੱਚ ਜਾ ਕੇ ਬੈਠੋ, ਜਿਹੜੇ ਬੈਠੇ ਹੋ ਉਹਨਾਂ ਨੇ ਜਾ ਕੇ ਸਾਡੇ ਲਈ ਵੀ ਕੰਮ ਕੀਤਾ, ਆਪਣੇ ਲਈ ਕੰਮ ਕੀਤਾ ਵੀ ਅਸੀਂ ਆਪਣੇ ਲਾਇਸੈਂਸ ਲੈ ਲਈਏ, ਅਸੀਂ ਆਪਣੇ ਕੋਟੇ ਲੈ ਲਈਏ, ਅਸੀਂ ਆਪਣੇ ਆਹ ਕਰ ਲਈਏ। ਤੇ ਜਦੋਂ ਉਹਨਾਂ ਦੇ ਨਾਲ ਮਾੜਾ ਜਿਹਾ ਪਾਰਟੀ ਧੱਕਾ ਕਰਦੀ ਹੈ ਕੋਈ, ਤੇ ਫਿਰ ਕਹਿੰਦੇ ਜੀ ਅਸੀਂ ਤਾਂ ਸ਼ਡਿਊਲਡ ਕਾਸਟ ਕਰਕੇ ਸਾਡਾ ਧੱਕਾ ਹੋ ਗਿਆ।
ਨਹੀਂ, ਪਰ ਜੱਸਲ ਸਾਹਿਬ, ਜੋ ਵੀ ਸ਼ਡਿਊਲ ਕਾਸਟ ਦੇ ਪ੍ਰਤੀ ਆਵਾਜ਼ ਚੁੱਕਦਾ ਕੋਈ ਵੀ ਐਮਪੀ, ਬੇਸ਼ੱਕ ਉਹ ਆਪੋਜੀਸ਼ਨ ਦਾ ਕਿਉਂ ਨਾ ਹੋਵੇ, ਉਹਨਾਂ ਦੀ ਆਪਣੀਆਂ ਸਰਕਾਰਾਂ ਦਾ ਕਿਉਂ ਨਾ ਹੋਵੇ, ਉਹ ਜਦੋਂ ਕੋਈ ਕਿਤੇ ਨਾ ਕਿਤੇ ਸੰਵਿਧਾਨ ਨੂੰ ਲੈ ਕੇ ਗੱਲਬਾਤ ਕਰਦੇ ਆ ਤੇ ਦੂਏ ਦਿਨ ਸਵੇਰ ਨੂੰ ਸਵੇਰੇ ਸਵੇਰੇ ਉਹਨਾਂ ਦੇ ਘਰ ਈਡੀ ਆ ਜਾਂਦੀ ਹੈ।
ਕਹਿੰਦਾ ਉਹਨਾਂ ਨੂੰ ਪੂਰੇ ਪਾਰਟੀ ਜ਼ਿਆਦਾ।
ਸ਼ਾਇਦ ਇਹ ਵੀ ਇੱਕ ਡਰ ਹੈ, ਇਸੇ ਕਰਕੇ ਨਹੀਂ ਬੋਲ ਰਹੇ।
ਇਹ ਸਰਕਾਰਾਂ ਤਾਂ ਦੇਖੋ ਸਹੋਤਾ ਸਾਹਿਬ ਅੱਜ ਨਹੀਂ, ਇਹ ਜੱਦੀ ਪੁਸ਼ਤੀ ਇਹੋ ਕਰਦੀਆਂ ਹੁੰਦੀਆਂ, ਪਰ ਜਿਸ ਨੇ ਆਵਾਜ਼ ਚੱਕੀ ਆ, ਬਾਬਾ ਸਾਹਿਬ ਨੇ ਆਵਾਜ਼ ਚੱਕੀ ਆ ਤਾਂ ਬੱਚੇ ਵੀ ਚਲੇ ਗਏ, ਸਾਡੀ ਐਜੂਕੇਸ਼ਨ ਬਾਹਰ ਨਿਕਲ ਗਈ।
ਹੂੰ
ਪਰ ਇਹ ਥੋੜਾ ਆਵਾਜ਼ ਮਾੜੀ ਜਿਹੀ ਚੱਕ ਕੇ ਸ਼ਾਮ ਨੂੰ ਉਹ ਭਾਂਡੇ 'ਚ ਵੱਜ ਜਾਵੇ, ਚਲੋ ਜੀ ਮੈਨੂੰ ਮਾਫ ਕਰ ਦਿਓ, ਮੈਂ ਤਾਂ ਤੁਹਾਡੇ ਕਰਕੇ ਆ, ਮੈਂ ਬਾਬਾ ਸਾਹਿਬ ਕਰਕੇ ਨਹੀਂ ਆਇਆ।
ਜੀ।
ਬਾਬਾ ਸਾਹਿਬ ਦੇ ਕਰਕੇ ਜੇਕਰ ਉਹ ਨਹੀਂ ਆਉਂਦੇ ਲੋਕ, ਤੇ ਉਹ ਜਾ ਕੇ ਜਨਰਲ ਦੀ ਸੀਟ ਤੇ ਇਲੈਕਸ਼ਨ ਲੜਨ।
ਬਿਲਕੁਲ।
ਇਸ ਕਰਕੇ ਸਹੋਤਾ ਸਾਹਿਬ, ਜਿਹੜੇ ਆਜ਼ਾਦੀ ਦਾ ਅਸੀਂ ਜਸ਼ਨ ਮਨਾ ਰਹੇ ਆ, ਇਹ ਸਾਨੂੰ ਇਹ ਬੜਾ ਦੇਖਣ ਵਾਲੀ ਗੱਲ ਆ ਕਿ ਉਦੋਂ ਤਾਂ ਇੰਨੀ ਆਬਾਦੀ ਨਹੀਂ ਸੀ ਜਿੰਨੀ ਅੱਜ ਆਬਾਦੀ ਹੋ ਕੇ ਉਸ ਤੋਂ ਵੱਧ ਜਿਹੜੇ ਬੰਦੇ ਗੁਲਾਮ ਬੈਠੇ ਆ। ਤੇ ਬੱਚਿਆਂ ਨੂੰ ਦੱਸ ਰਹੇ ਆ।
ਬਿਲਕੁਲ।
ਰੋਟੀ ਨੂੰ ਤਰਸਣ ਲਈ ਆ ਬਈ ਜੇ ਹੁਣ ਦੇਤੀ ਕਿਸੇ ਤਾਂ ਸ਼ਾਮ ਨੂੰ ਕਿੱਥੋਂ ਖਾਣੀ ਆ, ਦੁਪਹਿਰ ਨੂੰ ਕਿੱਥੋਂ ਖਾਣੀ ਆ।
ਮਤਲਬ ਕਿ ਦੇਸ਼ ਜਿਸ ਤਰ੍ਹਾਂ ਸ਼ੁਰੂ ਤੋਂ ਆ ਰਿਹਾ ਸੀਗਾ, ਜਿਸ ਤਰ੍ਹਾਂ ਮਤਲਬ ਪਿਛਲੀਆਂ ਸਰਕਾਰਾਂ ਨੇ ਫੈਕਟਰੀਆਂ ਲਿਆਂਦੀਆਂ, ਬਹੁਤ ਵੱਡੇ ਵੱਡੇ ਪ੍ਰੋਜੈਕਟ ਲਾਏ, ਕਾਲਜ ਬਣਾਏ, ਯੂਨੀਵਰਸਿਟੀਆਂ ਬਣਾਈਆਂ ਤਾਂ ਕਿ ਵੱਧ ਤੋਂ ਵੱਧ ਜਿਹੜੀ ਹੈ ਉਹ ਲੋਕਾਂ ਨੂੰ ਰੋਜ਼ਗਾਰ ਮਿਲ ਸਕੇ। ਸਰ, ਆਖਰੀ ਪੁਆਇੰਟ ਹੈ ਕਿ ਕੁਝ ਲੋਕਾਂ ਨੂੰ ਖੁਸ਼ ਕਰਨ ਵਾਸਤੇ ਹੀ ਸਰਕਾਰ ਕੰਮ ਕਰ ਰਹੀ ਹੈ ਸਰ?
ਸਰਕਾਰ ਸਿਰਫ ਆਪਣੇ ਸਟੇਬਿਲਟੀ ਨੂੰ ਦੇਖਦੇ ਹੋਏ ਮਾੜਾ ਮੋਟਾ ਲੋਕਾਂ ਨੂੰ ਲਾਰਾ ਲਾਈ ਜਾਂਦੀ ਆ, ਲੇਕਿਨ ਉਹ ਲਾਰਾ ਜਿਹੜੀ ਆ ਇਲੈਕਸ਼ਨ ਲੜਨ ਵੇਲੇ ਲਾਉਂਦੇ ਆ, ਮੁੜ ਕੇ ਕਹਿੰਦੇ ਗੱਲ ਸੁਣ ਲਓ, 5 ਸਾਲਾਂ ਬਾਅਦ ਗੱਲ ਕਰੀਂ, ਅਸੀਂ ਕਰੀਏ ਨਾ ਕਰੀਏ, ਹਲੇ ਸਾਡੇ ਕੋਲ 5 ਸਾਲ ਪਏ ਆ।
ਹਾਂ
ਜੇਕਰ ਸਾਡੀ ਸੁਪਰੀਮ ਕੋਰਟ ਨੇ ਇਹ ਗੱਲਾਂ ਨੂੰ ਰੋਕਣਾ ਹੁੰਦਾ ਤੇ ਸੁਪਰੀਮ ਕੋਰਟ ਇਹਨਾਂ ਤੋਂ ਰੋਡ ਮੈਪ ਮੰਗਦੀ ਤੇ ਇਲੈਕਸ਼ਨ ਮੈਨੀਫੈਸਟੋ ਜਿਹੜਾ ਤੁਹਾਡਾ ਹੈਗਾ ਨਾ, ਉਹਦੇ ਵਿੱਚ ਡੇਟਾ ਪਾ ਕੇ ਦਿਓ ਕਿ ਜਦੋਂ ਤੁਸੀਂ ਜਿੱਤ ਗਏ ਕਿਹੜੀ ਚੀਜ਼ ਕਿੰਨੀ ਤਰੀਕ ਤੱਕ ਹੋ ਜਾਊ, ਜੇ ਨਾ ਹੋਈ ਐਫੀਡੇਵਿਟ ਦਿਓ, ਅਸੀਂ ਤੁਹਾਡੀ ਸਰਕਾਰ ਤੋੜ ਦੇਣੀ ਆ। ਸੁਪਰੀਮ ਕੋਰਟ ਨੇ ਕੁਛ ਨਹੀਂ ਕੀਤਾ।
ਨਹੀਂ, ਪ੍ਰੈਜ਼ੈਂਟ ਚੀਫ ਜਸਟਿਸ
ਆਪਾਂ ਦੇਖਦੇ ਆ ਕਿੱਥੇ ਕਿੱਥੇ ਘਪਲੇ, ਕਿੱਥੇ ਕਿੱਥੇ ਘਪਲੇ ਜਿਹੜੇ ਆ, ਕਿੱਥੇ ਕਿੱਥੇ ਜਿਹੜੇ ਆਪਾਂ ਕਹਿ ਲਈਏ ਕਿ ਬੰਦਿਆਂ ਨੂੰ ਮਰਡਰ ਹੋ ਰਹੇ ਆ, ਸ਼ਿਕਾਇਤਾਂ ਜਿਹੜੀਆਂ ਆਂਕੜੇ ਵਿੱਚ ਜੋੜ ਰਹੀਆਂ, ਲੇਕਿਨ ਕੋਈ ਨਹੀਂ ਪੁੱਛ ਰਿਹਾ, ਕੋਈ ਨਹੀਂ ਪੁੱਛ ਰਿਹਾ।
ਸਰ, ਆਖਰੀ ਕੁਐਸਚਨ ਹੈ ਕਿ present chief justice of India ਦੇ ਉੱਪਰ ਕਿੰਨਾ ਕੁ ਆਪਾਂ ਨੂੰ ਭਰੋਸਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਮਤਲਬ ਜਿਸ ਤਰ੍ਹਾਂ ਸੰਵਿਧਾਨ ਕਹਿੰਦਾ ਉਸ ਤਰ੍ਹਾਂ ਦਾ ਜਿਹੜਾ ਕਾਇਦੇ ਕਾਨੂੰਨ ਹੈ ਉਹ ਬਣ ਜਾਣਗੇ ਸਰ?
ਦੇਖੋ ਸਹੋਤਾ ਸਾਹਿਬ, ਇਹ ਜਿਹੜਾ ਆਜ਼ਾਦੀ ਸੀਗੀ ਜਿਹੜੀ ਨਾ, ਉਹ ਸੁਪਰੀਮ ਕੋਰਟ ਸੁਪਰੀਮ ਸੀਗੀ, ਉਹਨੇ ਡੈਫੀਨੇਸ਼ਨ ਦੇਣੀ ਸੀ ਹਰ ਕਾਨੂੰਨ ਦੀ।
ਜੀ।
ਪਰ ਜਦੋਂ ਅਸੀਂ ਕੁਰਸੀਆਂ ਦੀ ਖਾਤਰ, ਜਦੋਂ ਦੇਸ਼ ਦਾ ਸੁਪਰੀਮ ਕੋਰਟ ਦਾ ਚੀਫ ਜਸਟਿਸ ਇੱਕ ਰਾਜ ਸਭਾ ਦੇ ਮੈਂਬਰ ਲਈ ਫੈਸਲੇ ਫੇਕ ਕੇ ਦੇਣੇ ਸ਼ੁਰੂ ਕਰ ਦਊ, ਤਾਂ ਫਿਰ ਆਪਾਂ ਕੀ ਕਹਿ ਸਕਦੇ ਹਾਂ ਕਿ ਦੇਸ਼ ਕਿੱਧਰ ਨੂੰ ਜਾਊਗਾ? ਇਸ ਕਰਕੇ ਇਹ ਜਿਹੜੇ ਅਹੁਦੇ ਸੀਗੇ ਸੁਪਰੀਮ ਕੋਰਟ ਦੇ ਜੱਜ ਜਿਹੜਾ ਆ, ਉਹਦੀ ਇੰਨੀ ਕੁ ਮਤਲਬ ਹੋਣੀ ਚਾਹੀਦੀ ਸੀ ਕਿ ਜਿਹੜੇ ਕੱਲ ਮੈਨੂੰ ਮਾਈ ਲਾਰਡ ਮਾਈ ਲਾਰਡ ਕਰਦੇ ਆ, ਤੇ ਮੈਂ ਇਹਨਾਂ ਦੇ ਅੱਗੇ ਕਿਉਂ ਜਾ ਕੇ ਝੁਕਾਂ ਨਹੀਂ?
ਜੀ ਬਿਲਕੁਲ।
ਇਹਦਾ ਸਲੇਮਾਨ ਕਿਉਂ ਕਿੱਥੇ ਚਲੇ ਗਏ ਉਹ?
ਸੋ ਬਹੁਤ ਬਹੁਤ ਮਿਹਰਬਾਨੀ ਜੱਸਲ ਸਾਹਿਬ ਤੁਸੀਂ।
ਇਸ ਕਰਕੇ ਸਾਨੂੰ ਲੋੜ ਆ ਕਿ ਆਜ਼ਾਦੀ ਜਿਹੜੀ ਸਹੀ ਮਾਇਨੇ ਦੇ ਵਿੱਚ ਜੇਕਰ ਆਜ਼ਾਦ ਜਿਹੜੇ ਦੇਸ਼ ਆ, ਉਹਨਾਂ ਨੂੰ ਆਪਣੇ ਨਾਗਰਿਕ ਦਾ ਫਿਕਰ ਆ, ਇੱਥੇ ਕੁਰਸੀਆਂ ਦਾ ਫਿਕਰ ਆ, ਨਾਗਰਿਕ ਦਾ ਕੋਈ ਫਿਕਰ ਨਹੀਂ, ਚਾਹੇ ਉਹਦੀ ਹੈਲਥ ਦੇ ਪੱਖੋਂ, ਚਾਹੇ ਉਹਦੀ ਐਜੂਕੇਸ਼ਨ ਦੇ ਪੱਖੋਂ, ਚਾਹੇ ਉਹਦੀ ਸਰੀਰ ਅਸੀਂ ਉੱਥੇ ਹੀ ਖੜੇ ਆ। ਜਿਹੜੇ 80 ਕਰੋੜ ਅਸੀਂ ਬੰਦੇ ਨੂੰ ਕਹਿ ਰਹੇ ਅਨਾਜ ਦੇਣਾ, ਇਹਦਾ ਮਤਲਬ ਉਹ ਤਾਂ ਬੰਦਿਆਂ ਦੇ ਸਿਰ ਤੇ ਛੱਤ ਹੈ ਕਿ ਨਹੀਂ ਹੈ, ਸਾਨੂੰ ਪਤਾ ਹੀ ਨਹੀਂ ਕੁਝ ਵੀ।
ਬਿਲਕੁਲ ਜੱਸਲ ਸਾਹਿਬ, ਤੁਹਾਡੀ ਇੱਕ ਇੱਕ ਗੱਲ ਜਿਹੜੀ ਬੜੀ ਮਤਲਬ ਪਾਏਦਾਰ ਹੈ, ਕਿਉਂਕਿ ਇੰਨੇ ਲੋਕ ਨੇ ਜਿਨ੍ਹਾਂ ਦੇ ਉੱਪਰ ਅਜੇ ਤੱਕ ਸਿਰ ਦੇ ਉੱਪਰ ਛੱਤ ਹੀ ਨਹੀਂ ਹੈਗੀ, ਆਜ਼ਾਦੀ ਕਾਹਦੀ ਹੈ? ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਪ੍ਰੈਜ਼ੈਂਟ ਸਥਿਤੀ ਨੂੰ ਫੋਨੋ ਦੇ ਰਾਹੀਂ ਉਜਾਗਰ ਕੀਤਾ ਹੈ। ਸੋ ਜੱਸਲ ਸਾਹਿਬ, ਸੱਚਮੁੱਚ ਅੱਜ ਦੇਸ਼ ਜਿੱਥੇ ਆਨੰਦ ਮਾਣ ਰਿਹਾ ਆਜ਼ਾਦੀ ਦਾ ਹੈ, ਉੱਥੇ ਕਿਤੇ ਨਾ ਕਿਤੇ ਸਵਾਲ ਵੀ ਖੜੇ ਹੁੰਦੇ ਨੇ ਕਿ ਆਪਾਂ ਸੱਚਮੁੱਚ ਆਜ਼ਾਦ ਹਾਂ, ਕਿ ਆਪਣੇ ਦਿਲ ਦੀਆਂ ਗੱਲਾਂ ਇੱਕਦਮ ਕਹਿ ਸਕਦੇ ਹਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ। ਸੋ ਬਹੁਤ ਬਹੁਤ ਮਿਹਰਬਾਨੀ ਜੱਸਲ ਸਾਹਿਬ, ਤੁਸੀਂ ਸਫ਼ਰ ਦੇ ਦੌਰਾਨ
ਸਹੋਤਾ ਸਾਹਿਬ, ਜਿੱਥੇ ਆਜ਼ਾਦੀ ਦੀ ਅਸੀਂ ਗੱਲ ਕਰ ਰਹੇ ਹਾਂ, ਉੱਥੇ ਆਪਣੇ ਆਪ ਨਾਲ ਇੱਕ ਪ੍ਰਣ ਕਰਨ ਦੀ ਲੋੜ ਆ।
ਜੀ।
ਵੀ ਅਸੀਂ ਜਿਹੜੀ ਐਜੂਕੇਸ਼ਨ ਲਈ ਆ, ਉਹ ਦੂਜਿਆਂ ਲਈ ਲਈ ਸੀ ਕਿ ਸਿਰਫ ਆਪਣੀਆਂ ਚਲਾਕੀਆਂ ਲਈ ਲਈ ਸੀ ਜਾਂ ਆਪਣੇ ਵਾਸਤੇ ਇਕੱਲੀ ਲਈ ਸੀ? ਕਿ ਬਾਬਾ ਸਾਹਿਬ ਨੇ ਜੋ ਸਾਨੂੰ ਸੰਦੇਸ਼ ਦਿੱਤਾ ਹੋਇਆ ਨਾ ਵੀ ਜਿਹੜੇ ਐਜੂਕੇਟ, ਸਾਨੂੰ ਐਜੂਕੇਟ ਸ਼ਬਦ ਜਿਹੜਾ ਸਾਡੇ ਮਨ ਦੇ ਵਿੱਚ ਅੱਜ ਪ੍ਰਣ ਕਰਨ ਦੀ ਲੋੜ ਹੈ ਕਿ ਅਸੀਂ ਐਜੂਕੇਟ ਹੈ ਜਾਂ ਨਹੀਂ ਹੈ।
ਮਿਹਰਬਾਨੀ ਸਰ, ਮਿਹਰਬਾਨੀ ਜੱਸਲ ਸਾਹਿਬ, ਸ਼ੁਕਰੀਆ।
Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਮਤਲਬ ਅੱਜ ਦੇਸ਼ ਦੀ ਆਜ਼ਾਦੀ ਤੇ ਜਿੱਥੇ ਮੁਬਾਰਕਾਂ ਦਿੱਤੀਆਂ ਨੇ ਦੇਸ਼ ਵਾਸੀਆਂ ਨੂੰ, ਉੱਥੇ ਹੀ ਕੁਝ ਨਾ ਕੁਝ ਨਾਰਾਜ਼ਗੀ ਵੀ ਉਹਨਾਂ ਨੇ ਇਸ ਦਾ ਇਜ਼ਹਾਰ ਕੀਤਾ ਹੈ ਕਿ ਸੱਚਮੁੱਚ ਆਪਾਂ ਆਜ਼ਾਦ ਹਾਂ। ਅੱਜ ਕਿਉਂ ਦੇਸ਼ ਦੇ ਵਿੱਚ ਬੜੀਆਂ ਬੜੀਆਂ ਯੂਨੀਵਰਸਿਟੀਆਂ ਨੂੰ, ਐਜੂਕੇਸ਼ਨ ਨੂੰ ਮਤਲਬ ਇਸ ਕਦਰ ਖਤਮ ਕੀਤਾ ਜਾ ਰਿਹਾ ਹੈ ਕਿ ਮੇਰੇ ਕੋਲ ਸ਼ਬਦ ਨਹੀਂ ਹੈ। ਔਰ ਇੱਕ ਸਮਾਂ ਸੀ ਜਦੋਂ ਐਜੂਕੇਸ਼ਨ ਲੈਣ ਵਾਸਤੇ ਬਕਾਇਦਾ ਤੌਰ ਤੇ ਯੂਨੀਵਰਸਿਟੀਆਂ ਬਣੀਆਂ ਸੀ, ਅੱਛੇ ਅੱਛੇ ਸਕੂਲ ਬਣੇ ਸੀ, ਲੇਕਿਨ ਅੱਜ ਕਿਤੇ ਵੀ ਉਹ ਨਜ਼ਰ ਨਹੀਂ ਆ ਰਹੇ। ਸਕੂਲ ਬੰਦ ਕੀਤੇ ਜਾ ਰਹੇ ਨੇ ਔਰ ਦੇਸ਼ ਦੇ ਵਿੱਚ ਜੇ ਕੋਈ ਆਵਾਜ਼ ਚੁੱਕਦਾ ਹੈ ਤਾਂ ਉਸ ਦੀ ਆਵਾਜ਼ ਨੂੰ ਮਤਲਬ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀ ਆਪਾਂ ਸੱਚਮੁੱਚ ਆਜ਼ਾਦ ਹਾਂ? ਜੁੜੇ ਰਹੋ POSU-NAMA ਚੈਨਲ ਦੇ ਨਾਲ।